ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਅੱਜ ਖੜੇ ਹਾਂ ਜੀ ਆਪਾਂ ਹਵੇਲੀ ਏ ਨਵਾਬ ਦੇ ਵਿੱਚ। ਤੁਸੀਂ ਦੇਖ ਸਕਦੇ ਹੋਗੇ ਜੋ ਕਿ ਬਠਿੰਡੇ ਦੇ ਵਿੱਚ ਬਣੀ ਹੋਈ ਹੈਗੀ, ਮਲੋਟ ਰੋਡ ਤੇ। ਜਦੋਂ ਬੱਲੂਆਣੇ ਤੋਂ ਪਹਿਲਾਂ ਇੱਕ ਪਿੰਡ ਆਉਂਦਾ, ਉੱਥੋਂ ਇਹਦਾ ਰਸਤਾ ਮੁੜਦਾ। ਤੁਸੀਂ ਦੇਖ ਸਕਦੇ ਹੋ ਅੰਦਰਲੀ ਕਿੰਨੀ ਸੋਹਣੀ ਲੁੱਕ ਹੈਗੀ। ਉਹ ਖੜੀ ਹੈ ਆਪਣੀ ਸੁੰਦਰਾ ਰਾਣੀ ਮਹਿਲ ਦੇ ਅੰਦਰ ਵੜੀ। ਆਹ ਦੇਖੋ ਜੀ, ਹਾਥੀ ਬਣਾਏ ਗਏ ਨੇ, ਬਹੁਤ ਸੋਹਣੇ ਹਾਥੀ ਨੇਗੇ, ਤੁਸੀਂ ਦੇਖ ਸਕਦੇ ਹੋ। ਇਹ ਅੰਦਰਲੀ ਲੁੱਕ ਹੈ ਜੀ, ਮੇਨ ਗੇਟ ਸਾਹਮਣੇ ਹੈਗਾ ਜਦੋਂ ਐਂਟਰੀ ਕਰਦੇ ਹੈਗੇ, ਤੁਸੀਂ ਦੇਖ ਸਕਦੇ ਹੋਗੇ। ਤੇ ਆਹ ਦੇਖੋ ਬਹੁਤ ਸੋਹਣੇ ਆ। ਤੇ ਮੈਂ ਵੀ ਸੋਚਿਆ, ਮੈਂ ਕਿਹਾ ਚੱਲ ਥੋੜ੍ਹੀ ਜਿਹੀ ਵੀਡੀਓ ਆਪਣੀ ਵੀ ਬਣਾ ਲਈਏ ਵਿੱਚ, ਤੇ ਆਪਾਂ ਵੀ ਆਪਦੀ ਵੀਡੀਓ ਬਣਾਉਣ ਵਾਸਤੇ ਪਹੁੰਚ ਗਏ ਜੀ। ਤੁਸੀਂ ਦੇਖ ਸਕਦੇ ਹੋਗੇ ਖੜੀ ਆਪਣੀ ਰਾਣੀ ਸੁੰਦਰਾ ਪਿੱਛੇ। ਆਹ ਦੇਖੋ ਕਾਫੀ ਵੱਡਾ ਜੀ ਮਹਿਲ ਆ ਪੂਰਾ, ਐਨ ਜ਼ਬਰਦਸਤ, ਸੋਹਣਾ ਬਹੁਤ ਅੰਦਰੋਂ ਜੀ। ਜੇ ਕਿਤੇ ਤੁਹਾਨੂੰ ਮੌਕਾ ਮਿਲੇ ਤਾਂ ਇੱਕ ਵਾਰ ਦੇਖਿਓ ਜ਼ਰੂਰ, ਤੁਸੀਂ ਦੇਖ ਸਕਦੇ ਹੋਗੇ। ਆਪਾਂ ਇੱਥੇ ਗਏ ਹੋਏ ਸੀਗੇ ਥੋੜ੍ਹਾ ਜਿਹਾ ਸਮਾਨ ਛੱਡਣ। ਬਰੇਟਾ ਟੂ ਹਵੇਲੀ ਈ ਨਵਾਬ। ਆਹ ਦੇਖੋ ਜੀ ਹਾਥੀ ਵਾਲੇ ਬਾਬੇ। ਆਹ ਦੇਖੋ ਆਪਾਂ ਗੱਡੀ ਲੈ ਕੇ ਪਰਾਂ ਤੋਂ ਪਿੱਛੋਂ ਦੀ ਸਮਾਨ ਉਤਾਰ ਕੇ ਇੱਧਰ ਦੀ ਆ ਰਹੇ ਹਾਂਗੇ ਇਸ ਟਾਈਮ ਤੇ। ਆਹ ਸਾਹਮਣੇ ਦੇਖ ਸਕਦੇ ਹੋਗੇ ਤੇ ਸਫਾਈ ਵਗੈਰਾ ਚੱਲ ਰਹੀ ਹੈਗੀ। ਇਹ ਦੇਖੋ ਬਹੁਤ ਸੋਹਣੀ ਲੁੱਕ ਹੈ ਜੀ। ਇਹ ਬਾਹਰਲਾ ਬਾਹਰਲੀ ਸਾਈਡ ਤੋਂ ਹੈਗੇ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਲੁੱਕ ਆ ਬਾਹਰਲੀ ਸਾਈਡ ਤੋਂ ਵੀ। ਮੌਕਾ ਮਿਲੇ ਇੱਕ ਵਾਰ ਜ਼ਰੂਰ ਦੇਖਿਓ, ਵੀਡੀਓ ਜ਼ਰੂਰ ਸ਼ੇਅਰ ਕਰ ਦਿਓ।